ਉੱਥੇ ਜਾ ਕੇ ਬੋਲਾਂਗੇ ਹੁਣ ਤਾਂ।
ਕਿਉਂ, ਇੱਥੇ ਕੀ ਆ? ਇੱਥੇ ਮੂੰਹ ਚੜਾਇਆ ਕਿਸੇ ਨੇ?
ਇੱਥੇ ਮਾਹੌਲ ਨਹੀਂ ਆਇਆ।
ਉਹਦੇ ਬੀਚ ਤੇ ਪਹੁੰਚ ਗਏ ਆ। ਸੋ ਓਏ ਹੋਏ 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 ਹੋਏ, ਆਪਾਂ ਕਿੱਥੇ ਜਾਣਾ ਆ?
ਆਪਾਂ ਮਿਸ਼ਨ ਵੇ ਚੱਲਾਂਗੇ ਇਹਦੇ।
ਮਿਸ਼ਨ ਬੇ ਚੱਲੇ ਆ ਹੁਣ।
ਮਿਸ਼ਨ ਬੇ ਚੱਲਾਂਗੇ।
ਸਾਡਾ ਪਲਾਨ ਕਿਤੇ ਹੋਰ ਬਣ ਗਿਆ ਹੁਣ ਜਾਣ ਦਾ।
ਹਾਂਜੀ।
ਅੰਦਰ ਪਿੰਡ ਚਾਹ ਪੀਂਦੇ ਸੀਗੇ, ਇੱਥੇ ਰੈੱਡ ਬੁੱਲ ਪਿਆਈ, ਕਹਿੰਦਾ ਟੇਸਟ ਖਰਾਬ ਆ। ਸੋ ਮਾਹੌਲ ਦੇ ਚੱਕਰ 'ਚ ਸਵੇਰ ਦੇ ਦਸ ਵਜੇ ਦੇ ਨਿਕਲੇ ਆ, ਛੇ ਵੱਜ ਗਏ, ਤਾਂ ਕੁਝ ਨਹੀਂ ਦਿਖਿਆ।
ਇੱਥੇ ਇੱਥੇ ਮਿਲੂਗਾ ਤੁਹਾਡਾ ਸਮਾਨ।
ਲੱਗੂਗਾ, ਕੀ ਮਿਲੂਗਾ?
ਦੇਖਦੇ। ਹੈਲੋ।
ਹੈਲੋ, ਹਾਂਜੀ।
ਕਿਵੇਂ?
ਕਿਵੇਂ? ਕੀ ਆਉਂਦੀ ਸ਼ਰਮ? ਤੇਰੇ ਕੀ ਇਹੋ ਜਿਹਾ ਲੱ- ਨਹੀਂ, ਤੇਰੇ ਕੀ ਇਹੋ ਜਿਹਾ ਲੱਗਾ ਜਿਹੜਾ ਤੈਨੂੰ ਸ਼ਰਮ ਆਉਂਦੀ ਹੈ?
ਇਹਨੂੰ ਆਂਦੀ ਆ ਸ਼ਰਮ। ਜੋ ਇਹਨੂੰ ਆਂਦੀ ਆ।
ਹਾਂ, ਪੱਟ ਰਹੇ ਇਹਨੂੰ ਖੁੱਤੀ ਕਹਿੰਦੇ ਆ ਇਹ।
ਕੁੱਤਾ ਕੁੱਤੀ ਕੁੱਤੀ।
ਆ ਇੱਧਰ ਮੋਰਾ ਬਾਵਾ ਵੱਡਾ ਇਹਦਾ। ਬਾਬਾ, ਸਤਿ ਸ੍ਰੀ ਅਕਾਲ। ਸੋ ਅੱਜ ਚੱਲੇ ਆ ਆਪਾਂ ਕਿਹੜੀ ਬੀਚ ਸੀ?
ਓਲੇਵਾ।
ਓਲੇਵਾ।
ਓਲੇਵਾ ਬੀਚ ਤੇ। ਸੋ ਕਹਿੰਦੇ ਕਿ ਕੀ ਕਹਿਣਾ ਚਾਹੋਗੇ?
ਉੱਥੇ ਜਾ ਕੇ ਬੋਲਾਂਗੇ ਹੁਣ ਤਾਂ।
ਕਿਉਂ, ਇੱਥੇ ਕੀ ਆ? ਇੱਥੇ ਮੂੰਹ ਚੜਾਇਆ ਕਿਸੇ ਨੇ?
ਇੱਥੇ ਮਾਹੌਲ ਨਹੀਂ ਆਇਆ, ਮਾਹੌਲ ਦੇਖ ਕੇ, ਸਿਚੁਏਸ਼ਨ ਦੇਖ ਕੇ।
ਸੋ ਸਿਚੁਏਸ਼ਨ ਦੇਖ ਕੇ ਕਹਿੰਦੇ ਕਿ ਨਾਲ ਜੁੜ ਰਹੋ, ਬੀਚ ਤੇ ਤੁਹਾਨੂੰ ਮਾਹੌਲ ਦਿਖਾਵਾਂਗੇ, ਆ ਜਾਓ। ਸਵਾਰੀਆਂ ਕਹਿੰਦੇ ਕਿ ਨਾਲ ਜਾਣ ਵਾਲੀਆਂ ਹੋਰ ਆ, ਇੱਕ ਹੈਗੇ ਮਾਮਾ ਜੀ। ਸੋ ਮਾਮਾ ਜੀ ਵਨ ਆਫ the one, ਮਾਮਾ ਜੀ ਜਿੰਦਾਬਾਦ। ਸੋ ਨਾਲ ਅਰਸ਼ ਹੈ। ਸੋ ਨਾਲ ਦੇ ਦੋ ਲੌਂਡੇ ਕਹਿੰਦੇ ਤੁਹਾਨੂੰ ਮੈਂ ਦਿਖਾਈ ਚੁੱਕਾ ਹਾਂ। ਹਾਂਜੀ, ਓਕੇ ਆ ਜੀ।
ਜਿਹੜੇ ਦੀ ਲੈਂਦੇ ਆ ਰੋਜ਼।
ਗਲਤ ਗਲਤ ਨਾ ਯੂਜ਼ ਕਰੋ, ਹਮ, ਇਹ ਵਲੌਗ ਬਣਦਾ ਪਿਆ, ਭਕਾਈ ਨਾ ਮਾਰੋ। ਸੋ ਨਿਊਜ਼ੀਲੈਂਡ ਦਾ ਕਹਿੰਦੇ ਕਿ ਤੁਸੀਂ ਬਾਹਰ ਵਾਲਾ ਮਾਹੌਲ ਦੇਖੋ।
ਸੜਕਾਂ ਦੇਖੋ, ਰੰਗ ਦੇਖੋ ਸੜਕਾਂ ਤੇ।
ਆਏ ਹਾਏ ਹਾਏ। ਸੋ ਬੀਚ ਤੇ ਆ ਜਾਓ। ਸਤਿ ਸ੍ਰੀ ਅਕਾਲ ਜੀ। ਓ ਜੀ ਬਾਬਿਓ, ਦੇਖੋ ਬੀਚ ਦਾ ਮਾਹੌਲ, ਹਜੇ ਤਾਂ ਆਸੇ-ਪਾਸੇ ਦਾ ਮਾਹੌਲ ਹੈ ਇਹ। ਸੋ ਅੰਦਰ ਜਾ ਕੇ ਤੁਹਾਨੂੰ ਸਾਰੀ ਗੱਲਬਾਤ ਦਿਖਾਉਨੇ ਆ। ਸੋ ਆਇਓ ਬਾਬੇ, ਹੁਣ ਗੱਡੀ ਲਾਈਏ ਪਾਰਕਿੰਗ ਦੇ ਵਿੱਚ। ਵੀਹ ਤੋਂ ਪੱਚੀ ਮਿੰਟ ਹੋ ਗਿਆ ਬਾਬਿਓ, ਪਾਰਕਿੰਗ ਨਹੀਂ ਲੱਭਦੀ ਪਈ। ਬਾਬਿਓ ਕਹਿੰਦੇ ਕਿ ਸਵਾਰੀਆਂ ਆਪਣੇ ਕਹਿੰਦੇ ਕਿ ਸਮਾਨ ਦੀਆਂ ਆਪ ਜ਼ਿੰਮੇਵਾਰ ਆ, ਸਾਰਾ ਸਮਾਨ ਕੱਢ ਲਓ ਤੇ ਬੀਚ ਤੇ ਪਹੁੰਚ ਗਏ ਆ। ਸੋ ਓਏ ਹੋਏ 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 ਹੋਏ। ਹਾਂਜੀ, ਪਹਿਲੀ ਵਾਰੀ ਆਏ ਤੁਸੀਂ ਬੀਚ ਤੇ?
ਯੈਸ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਹੈ, ਤੂੰ ਕੀ ਕਹਿਣਾ ਚਾਹੇਗਾ? ਇੱਧਰ ਨੂੰ ਮੂੰਹ ਕਰ, ਤੂੰ ਕੀ ਕਹਿਣਾ ਚਾਹੇਗਾ?
ਮੈਂ ਤਾਂ ਕੋਈ ਨਹੀਂ।
ਥੱਲੇ ਸਾਡੇ ਕਿੱਧਰ ਵੜਿਆ ਫਿਰਦਾ, ਐਡਾ ਚਾਹ ਤੁਹਾਨੂੰ ਬੀਚ ਦਾ। ਓਲਾ ਦੇ ਮੁੰਡੇ ਕਹਿੰਦੇ ਕਿ ਖੁਸ਼ ਆ ਪੂਰੇ। ਆਹ ਵੇ, ਇੱਕ ਪਾਸੇ ਕਹਿੰਦੇ ਕਿ ਵਾਲੀਬਾਲ ਚੱਲਦੀ ਪਈ ਆ, ਉਧਰ ਕਹਿੰਦੇ ਕਿ ਬੱਚੇ ਖੇਡ ਰਹੇ ਆ। ਸੋ ਇੱਧਰ ਵੀ ਕਹਿੰਦੇ ਕਿ ਹੁਣ ਅਸੀਂ ਪ੍ਰੋਗਰਾਮ ਬਣਾਵਾਂਗੇ, ਲੋਕ ਟੈਂਟ ਲਾ ਕੇ ਬੈਠੇ ਆ। ਸੋ ਆਹ ਦੇਖੋ ਮੋਲ ਇਹਦੇ ਬੀਚ ਤੇ ਆਪਾਂ ਜਾਣਾ ਵੀ ਨਿੱਕਰਾਂ ਨੁੱਕਰਾਂ ਪਾ ਕੇ ਆਏ ਹੋਏ ਤੇ ਪੈਂਟਾਂ ਸ਼ਰਟਾਂ ਪਾ ਕੇ ਆ ਗਏ ਆ। ਇਹ ਦੱਸੋ ਇਹ ਕੀ ਕਰਨਗੇ?
ਆਪਣੇ ਵੀ ਦਿਖਾ ਨਾ।
ਹੈ?
ਆਪਣੇ ਕੱਪੜੇ।
ਮੇਰੇ ਦਾ ਵਾਲਾ ਨਿੱਕਰ ਹੀ ਪਾਈ ਆ।
ਲਾਉਣੀ ਸੌਖੀ ਆ, ਲਾਉਣੀ ਸੌਖੀ ਆ, ਸਮਝਿਆ ਕਰ।
ਲੋ ਜੀ, ਜਿਹੜੀ ਚੀਜ਼ ਦੇਖਣ ਆਏ ਸੀ ਉਹ ਤਾਂ ਬੀਚ ਤੇ ਮਿਲੀ ਨਹੀਂ, ਪਰ ਕੁੱਤੇ ਕਾਤੇ ਮਿਲ ਰਿਹਾ ਸੀ ਤਾਂ ਸਾਨੂੰ ਹੈ ਮਾਮਾ ਜੀ।
ਅੱਜ ਲੋਕਾਂ ਦੇ ਨਾ ਰਿਲੈਕਸ ਕਰਨ ਦੇ ਆਪਣੇ ਕੁੱਤੇ ਘੁਮਾਉਣ ਦਾ ਦਿਨ ਬਣਾਇਆ ਲੱਗਦਾ ਅੱਜ।
ਆਪਾਂ ਜਿਹੜੀ ਚੀਜ਼ ਦੇਖਣ ਆਏ ਸੀ ਉਹ ਨਹੀਂ ਮਿਲ ਰਹੀ। ਹਾਂਜੀ, ਆਪਾਂ ਦੇਖਣ ਹਾਂਜੀ, ਮੈਂ ਦਿਖਾਤਾ, ਲੋਕ ਪਿਕਨਿਕ ਮਨਾ ਰਹੇ ਆ ਤੇ ਆਪਣਾ ਇੰਜੋਏ ਕਰ ਰਹੇ ਆ, ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਰਹੇ ਆ ਮਾਮਾ ਜੀ।
ਉਹ ਲੋਕੀ ਪਿਕਨਿਕ ਵੀ ਮਨਾ ਰਹੇ। ਹਾਂਜੀ।
ਸੋ ਆਪਾਂ ਵੀ ਇੱਥੇ ਹੁਣ ਬਹਿ ਕੇ ਝੱਟ ਗੱਲਾਂ ਕਰਾਂਗੇ। ਇਸ ਤੋਂ ਬਾਅਦ ਆਪਾਂ ਕਿੱਥੇ ਜਾਣਾ ਆ?
ਆਪਾਂ ਮਿਸ਼ਨ ਵੇ ਚੱਲਾਂਗੇ ਇਹਦੇ।
ਮਿਸ਼ਨ ਬੇ ਚੱਲੇ ਆ ਹੁਣ।
ਮਿਸ਼ਨ ਬੇ ਚੱਲਾਂਗੇ।
ਸਾਡਾ ਪਲਾਨ ਕਿਤੇ ਹੋਰ ਬਣ ਗਿਆ ਹੁਣ ਜਾਣ ਦਾ।
ਹਾਂਜੀ।
ਹੁਣ ਆਪਾਂ ਅਗਲੀ ਦੇਖੋ ਬਸ ਤੁਸੀਂ ਵਲੌਗ ਨਾਲ ਜੁੜੇ ਰਹੋ।
ਜੁੜੇ ਰਹੋ।
ਕਹਿੰਦਾ ਕਿ ਮਾਮਾ ਜੀ ਨੇ ਕਹਿੰਦੇ ਕਿ ਸਾਰਿਆਂ ਨੂੰ ਪਿਆਈ ਕਹਿੰਦੇ ਰੈੱਡ ਬੁੱਲ ਤੇ ਨਾਲ ਪਿਆਇਆ ਕੋਕ।
ਕੋਕ।
ਤੇ ਬੰਦੇ ਮਾਮਾ ਜੀ ਕਿੱਧਰ ਚਲ ਗਏ ਆਪਣੇ?
ਉਹ ਬੰਦੇ ਲੱਗਦਾ ਕੋਈ ਸੋਹਣੀਆਂ ਚੀਜ਼ਾਂ ਦੇਖਣ ਚਲੇ ਗਏ ਆ, ਹਨਾ?
ਜਨਾਨੀ ਜਨੂਨੀ।
ਮੈਨੂੰ ਲੱਗਦਾ ਮੁੰਡੇ ਜਵਾਨ ਹੈ ਸਾਡੇ ਤੇ।
ਹਾਂਜੀ, ਮੁੰਡੇ ਜਵਾਨ ਆ ਕਹਿੰਦੇ ਕਿ ਸੋ ਬੰਦੇ ਲੱਭ ਨਹੀਂ ਰਹੇ। ਜੇ ਕਹਿੰਦੇ ਕਿ ਪੰਜਾਬੀ ਬੰਦਾ ਲੱਭਣਾ ਤੇ ਜੇ ਲੱਭਣਾ ਤੇ ਕਿੱਥੇ ਲੱਭੋ?
ਤੇ ਫਿਰ ਕਿਤੇ ਕਿਤੇ ਗੋਰੀਆਂ ਦੇ ਨੇੜੇ ਤੇੜੇ ਦੇਖਦੇ ਆ ਆਪਾਂ ਸਾਰਾ।
ਕਹਿੰਦੇ ਕਿ ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਲੱਭਦੇ, ਕਿ ਕਿੰਨੀਆਂ ਕੁ ਪੱਟ ਲੀਆਂ ਕੁੜੀਆਂ ਆ ਫੜੋ।
ਕੋਈ ਨਹੀਂ ਉਹ ਕਰੀ।
ਲਓ ਜੀ, ਕਹਿੰਦੇ ਕਿ ਰੈੱਡ ਬੁੱਲ ਲੈ ਕੇ ਆਏ ਆ। ਕੀ ਪੰਜ?
ਪੰਜ ਕੁੜੀਆਂ।
ਤੂੰ ਕਿੰਨੇ ਛੱਕੇ ਪੱਟੇ?
ਰਾਧਾ ਸਵਾਮੀ।
ਇੱਕ ਦੂਜੇ ਨਾਲ ਤਾਂ ਨਹੀਂ ਸਾਲਿਓ ਕਰ ਰਿਹਾ ਕੁਛ? ਸਵਾਦ ਲੱਗੀ ਭੈਂਦਰ ਪਿੰਡ ਚਾਹ ਪੀਂਦੇ ਸੀਗੇ, ਇੱਥੇ ਰੈੱਡ ਬੁੱਲ ਪਿਆਈ, ਕਹਿੰਦਾ ਟੇਸਟ ਖਰਾਬ ਆ।
ਆਹੋ, ਉਹ ਵੀ ਲੰਗਰ ਚ ਵੱਧ ਪੀਤੀ ਹੁੰਦੀ ਸੀਗੀ।
ਕੀ ਆ ਉਹ? ਕਹਿੰਦੇ ਕਿ ਲੱਗਾ ਨਹੀਂ ਸੈੱਟ। ਸੋ ਹੁਣ ਕਹਿੰਦੇ ਕਿ ਮਾਮਾ ਜੀ ਦੱਸੋ ਕੀ ਪਲਾਨ ਅਗਲਾ?
ਲੈ ਅਗਲਾ ਕਿ ਥੋੜੇ ਹੋਰ ਵਧੀਆ ਬੀਚ ਤੇ ਚੱਲਦੇ ਆ, ਮਿਸ਼ਨ ਬੇ ਵੀ ਅੱਜ ਟਰਾਈ ਮਾਰ ਲੈਂਦੇ ਆ।
ਅੱਜ ਕਹਿੰਦੇ ਕਿ ਚੌਥੇ ਬੀਚ ਤੇ ਚੱਲੇ ਆ, ਹਜੇ ਤੱਕ ਜੋ ਅਸੀਂ ਦੇਖਣਾ ਚਾਹੁੰਦੇ ਆ ਨਾ
ਹਲੇ ਜਵਾਨੀ ਮੁੜ ਕੇ ਆਈ ਨਹੀਂ।
ਜਿਹੜਾ ਰੂਹ ਨੂੰ ਠੰਡ ਦੇਵੇ, ਉਹ ਨਹੀਂ ਮਿਲਿਆ।
ਹੈ
ਰੂਹ ਨੂੰ ਠੰਡ ਦੇਵੇ ਜਿਹੜਾ, ਉਹ ਨਹੀਂ ਮਿਲਿਆ।
ਰੂਹ ਨੂੰ।
ਨਹੀਂ, ਜਵਾਨੀ ਮੁੜ ਕੇ ਹਲੇ ਆਈ ਨਹੀਂ, ਥੋੜਾ ਜਾ ਕੇ ਥੋੜਾ ਜਵਾਨ ਹੋ ਕੇ ਤਾਂ ਹੀ ਫਿਰ।
ਅੱਛਾ ਜੀ, ਹਾਂਜੀ। ਸੋ ਜਿਹੜੀ ਰੂਹ ਨੂੰ ਠੰਡ ਦੇਵੇ ਉਹ ਚੀਜ਼ ਦੇਖਣੀ ਆ। ਸੋ ਹੁਣ ਚੱਲੇ ਆ ਗੱਡੀ ਚੱਕ ਕੇ ਅਗਲੀ ਬੀਚ ਤੇ। ਸੋ ਬੀਚ ਤੇ ਫਿਰ ਆ ਜਾਓ, ਨਾਲ ਦੀ ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ, ਧੰਨਵਾਦ, ਨਮਸਕਾਰ। ਮੈਂ ਆਪਣਾ ਵਿਜੇ ਅਬਦੁਲ, ਪੀਟੀਸੀ ਪੰਜਾਬੀ। ਘੰਟੇ ਦਾ ਸਫ਼ਰ ਤੈਅ ਕਰਕੇ ਕਹਿੰਦੇ ਕਿ ਮੁੰਡੇ ਮਿਸ਼ਨ ਬੀਚ ਤੇ ਪਹੁੰਚ ਗਿਆ ਤੇ ਉਹਨੂੰ ਉਲਟੀ ਆ ਗਈ ਸੀ, ਉਲਟੀ ਕਰਨ ਗਿਆ। ਉਹ ਉਲਟੀ ਕਰਨ ਗਿਆ ਏ। ਸੋ ਹੁਣ ਮਾਮਾ ਜੀ ਤੁਹਾਡੀ ਜ਼ਿੰਮੇਵਾਰੀ ਤੇ ਆਏ ਅਸੀਂ। ਮਾਹੌਲ ਦੇਖੂਗਾ ਇੱਥੇ ਪੂਰਾ। ਸੋ ਮਾਹੌਲ ਦੇ ਚੱਕਰ 'ਚ ਸਵੇਰ ਦੇ ਦਸ ਵਜੇ ਦੇ ਨਿਕਲੇ ਆ, ਛੇ ਵੱਜ ਗਏ, ਤਾਂ ਕੁਝ ਨਹੀਂ ਦਿਖਿਆ।
ਚਲੋ ਅੱਧੇ ਦਰਜ ਸਵੇਰ ਦੀ ਧੁੱਪ ਦਾ ਵੇਟ ਕਰ ਲਓ ਹੁਣ।
ਚਲੋ ਜੀ ਆ ਜਾਓ। ਓਏ ਹੋਏ ਹੋਏ ਹੋਏ, ਨਦੀ ਬਾਬੇ ਤੀਜੀ ਬੀਚ ਦੇਖ ਲਈ ਆ। ਸੋ ਇੱਥੇ ਲੱਗਦਾ ਮਾੜਾ ਮੋਟਾ ਝਲਕ, ਇੱਕ ਕਹਿੰਦਾ ਉਹ ਲੈ ਕੇ ਬੈਠਾ ਆ ਨਾਲ। ਸੋ ਹਾਂਜੀ ਬਾਬਿਓ ਉਰੇ ਆਓ, ਕੀ ਕਹਿਣਾ ਚਾਹੋਗੇ?
ਇੱਥੇ ਇੱਥੇ ਮਿਲੂਗਾ ਤੁਹਾਡਾ ਸਮਾਨ।
ਲੱਗੂਗਾ ਕੀ ਮਿਲੂਗਾ?
ਦੇਖਦੇ
ਸਾਲਾ ਘਰ ਦੇ ਵੇਖਦੇ ਆ ਤੇਰੇ ਸਮਾਨ, ਤੂੰ ਜਿਹੜੀਆਂ ਗੱਲਾਂ ਕਰਦਾ ਨਾ ਤੂੰ। ਹੁਣ ਉੱਧਰ ਨਾ ਜਾ, ਇੱਧਰ ਗੱਲ ਕਰ।
ਕੀ ਹੈ?
ਕਿਹੜਾ ਸਮਾਨ ਕਹਿਣਾ ਤੂੰ?
ਮੈਂ ਇਸ ਸ਼ਿਪ ਕਹਿ ਰਿਹਾ ਸੀ, ਉਹ ਦੇਖ, ਉਹ ਉਹ ਚੱਲ ਰਹੀ ਸ਼ਿਪ।
ਕਿਹੜੀ ਸ਼ਿਪ? ਆ ਮੋਟਾ ਤਾਂ ਕਹਿੰਦੇ ਹੈ ਹੈ ਜਾਦੂ ਇੱਥੇ ਹੈਗਾ। ਹਾਂ,
ਥੋੜਾ ਜਿਹਾ ਟੇਸਟ ਹੈਗਾ ਜਾਦੂ ਵਾਲੇ।
ਟੇਸਟ ਦੀ ਤੈਨੂੰ ਮੈਂ ਕਿਹਾ ਹਰਿਆਣੇ 'ਚ ਚਪੇੜਾਂ ਤੇਰੀ ਪੈ ਜਾਣੀਆਂ ਇੱਥੇ ਆ ਕੇ। ਤੇਰੀ ਮੰਮੀ ਵੇਂਦੀ ਪਈ ਆ ਵੀਡੀਓ ਇਹ, ਜਿਹੜੇ ਤੂੰ ਟੇਸਟ ਭਾਲਦਾ ਨਾ ਇਹ। ਉਹ ਵੇ ਉਹਨੂੰ ਫੋਨ ਆ ਗਿਆ ਕਰੋ, ਕਹਿੰਦਾ ਤੂੰ ਜਾਨੂ ਨਾਲ ਨਹੀਂ ਰਹਿਣਾ, ਉਹ ਗਲਤ ਵੀਡੀਓ ਬਣਾਉਂਦਾ। ਹਾਂ ਹੈਲੋ, ਹਾਂਜੀ ਕਿਵੇਂ?
ਹੈਲੋ, ਕਿਵੇਂ? ਮੈਂ ਆ ਗਿਆ ਵਾ ਘੰਟੇ ਕੁ ਤੱਕ, ਘੰਟੇ ਡੇਢ ਦੋ ਘੰਟੇ ਤੱਕ।
ਘੰਟਾ ਪਹਿਲਾਂ ਫੜ ਲਾ ਤੂੰ। ਮੁੰਡੇ ਪਲਾਨ ਕਰਦੇ ਪਏ, ਕਹਿੰਦੇ ਨਹਾ ਲਈਏ, ਤੇ ਇੱਕ ਕਹਿੰਦਾ ਸ਼ਰਮ ਹੁੰਦੀ ਆ। ਹਾਂਜੀ, ਕੀ ਆਉਂਦੀ ਸ਼ਰਮ? ਤੇਰੇ ਕੀ ਇਹੋ ਜਿਹਾ ਨਹੀਂ, ਤੇਰੇ ਕੀ ਇਹੋ ਜਿਹਾ ਲੱਗਾ ਜਿਹੜਾ ਤੈਨੂੰ ਸ਼ਰਮ ਆਉਂਦੀ ਹੈ?
ਇਹਨੂੰ ਇਹਨੂੰ ਆਂਦੀ ਆ ਸ਼ਰਮ, ਮੈਂ ਤਾਂ ਤਿਆਰ।
ਜੋ ਇਹਨੂੰ ਆਂਦੀ ਆ।
ਹਾਂ, ਕੀ ਆਉਂਦੀ ਸ਼ਰਮ ਤੈਨੂੰ?
ਕੋਈ ਸ਼ਰਮ ਨਹੀਂ।
ਤੈਨੂੰ ਆਉਂਦੀ ਸ਼ਰਮ?
ਆਪਾਂ ਤਾਂ ਕੀ ਆਉਣੀ ਹੈਗੀ।
ਕੀ ਚੱਕਰ ਫਿਰ, ਤੂੰ ਨਹਾਉਂਦਾ ਕਿਉਂ ਨਹੀਂ ਪਿਆ?
ਆਪਾਂ ਨਹਾਈ ਦਾ ਬਈ ਘਰੇ।
ਹੈਂ?
ਟੂਟੀ ਲੱਗੀ ਆ ਸੁੱਖ ਨਾਲ।
ਮਤਲਬ ਕਿ ਅਸੀਂ ਨਹਾਉਂਦੇ ਨਹੀਂ ਘਰੇ, ਇਹ ਨਹਾਉਂਦੇ ਨਹੀਂ ਘਰੇ?
ਹੁੰਦੇ ਆ, ਹੁੰਦੇ ਆ।
ਕੀ ਕੀ ਐ ਮਜ਼ੇ ਲੈਣਾ ਆ, ਮਜ਼ੇ ਚੀਜ਼ਾਂ ਵੇਣਾ ਇੱਥੇ।
ਇੱਥੋਂ ਨਹਾਉਣ ਦਾ ਮਜ਼ਾ ਅਲੱਗ ਆ।
ਚਿੱਟਾ ਪਤਾ ਕਾਲੇ ਆ ਭੈਣ ਨੇ, ਇਹ ਗੋਰਾ ਚਿੱਟਾ ਥੋੜਾ ਆ।
ਹਾਂ, ਫਿਰ ਨਾਲਾ ਬਾਈ ਨਹੀਂ ਦੇ ਵਿੱਚ ਜਿੰਨੀ ਵਾਰੀ ਵੀ ਖੁੱਤੀ ਪੱਟੀ ਆ, ਉਹ ਬਾਂਟੇ ਖੇਡਣ ਲਈ ਪੱਟੀ ਆ। ਅੱਜ ਤੂੰ ਕਿਉਂ ਖੁੱਤੀ ਪੱਟ ਰਿਹਾ? ਇਹਨੂੰ ਖੁੱਤੀ ਕਹਿੰਦੇ ਆ ਇਹ?
ਕੁੱਤਾ ਕੁੱਤੀ ਕੁੱਤੀ।
ਆ ਇੱਧਰ ਆ ਮੋਰਾ ਬਾਵਾ ਵੱਡਾ ਇਹਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਹਿੰਦੇ ਕਿ ਮੁੰਡੇ ਨਿਕਲੇ ਆ, ਸੋ ਅਨ ਸਕਸੈਸਫੁਲ ਕਹਿੰਦੇ ਮਿਸ਼ਨ ਹੋ ਗਿਆ। ਹਾਂਜੀ ਮਾਮਾ ਜੀ, ਤੁਸੀਂ ਕੋਈ ਗੱਲ, ਸਿਆਣੀ ਗੱਲ ਦੱਸੋ। ਹੁਣ ਪਰਸੋਂ ਆਈਏ ਫਿਰ?
ਵੇਟ ਕਰੀ ਜਾਓ, ਕਦੀ ਤੇ ਰੱਬ ਖੁਸ਼ ਹੋਏਗਾ ਤੁਹਾਡੇ ਤੇ।
ਬਾਬਾ ਜੀ, ਹੁਣ ਤਾਂ ਕਹਿੰਦੇ ਕਿ ਸ਼ਾਮ ਤੋਂ ਰਾਤ ਵੀ ਹੋਣ ਵਾਲੀ ਆ, ਸੋ ਕੁਝ ਨਹੀਂਗਾ। ਲੋ ਜੀ ਮਾਮਾ ਜੀ, ਓਕੇ ਆ ਜੀ?
ਓਕੇ।
ਚੱਲੀਏ?
See you tomorrow.
Vlog ਕਿਹੜਾ ਸ਼ੁਰੂ ਕੀਤਾ ਸੀਗਾ ਤੇ ਖਤਮ ਵੀ ਕਰਤਾ, ਕੁਛ ਨਹੀਂ ਦੇਖਿਆ। ਸੋ ਤੁਹਾਡਾ ਵੀ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਪਿੱਛੇ ਵੇਸਟ ਕੀਤਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸੋ ਅਗਲਾ ਵਲੋਗ ਕਹਿੰਦੇ ਪਰਸੋਂ ਫਿਰ ਬੀਚ ਤੇ ਆਵਾਂਗੇ ਤੇ ਵੇਟ ਕਰਿਓ ਵਲੋਗ ਦੀ। ਸਤਿ ਸ਼੍ਰੀ ਅਕਾਲ, ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ।